ਆਵਾਜ਼ ਤੇ ਮੌਸਮ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਜਾਣਕਾਰੀ ਦੇਵਾਂਗੇ ਅੱਜ ਦਾ ਮੌਸਮ ਕਿਹੋ ਜਿਹਾ ਰਹਿਣ ਵਾਲਾ ਹੈ। ਤਾਂ ਇਸ ਸਮੇਂ ਅਸੀਂ ਮੌਜੂਦ ਹਾਂ ਸੰਗਰੂਰ ਸ਼ਹਿਰ ਦੇ ਵਿੱਚ ਤੇ ਸਵੇਰ ਦੇ ਸਾਢੇ ਸੱਤ ਵੱਜ ਚੁੱਕੇ ਹਨ। ਮੌਸਮ ਦੇ ਵਿੱਚ ਜਿਹੜੀ ਕਿ ਗਰਮੈਸ਼ ਦੇ ਵਿੱਚ, ਗਰਮੀ ਵਿੱਚ ਕਾਫੀ ਗਿਰਾਵਟ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਜਿਹੜਾ ਕਿ ਪਿਛਲੇ ਦਿਨੀ ਬਿਆਲੀ ਤਿਆਰ ਤਰਤਾਲੀ ਚੁਤਾਲੀ ਤੱਕ ਟੈਂਪਰੇਚਰ ਪਹੁੰਚ ਗਿਆ ਸੀ, ਲੋਕਾਂ ਦਾ ਬੁਰਾ ਹਾਲ ਸੀ। ਤਾਂ ਇਸ ਸਮੇਂ ਜਿਹੜਾ ਕਿ ਤਾਪਮਾਨ ਕਾਫੀ ਜਿਹੜਾ ਕਿ ਘੱਟ ਦੇਖਣ ਨੂੰ ਮਿਲ ਰਿਹਾ ਹੈ। ਤਾਂ ਲੰਘੇ ਕੱਲ੍ਹ ਵੀ ਜਿਹੜਾ ਕਿ ਸੰਗਰੂਰ ਦੇ ਵਿੱਚ ਸਵੇਰ ਸਮੇਂ ਕਿਣਮਣ ਕਿਣਮਣ ਹੁੰਦੀ ਰਹੀ, ਪੂਰਾ ਦਿਨ ਬੱਦਲਵਾਈ ਛਾਈ ਰਹੀ, ਗਰਮੈਸ਼ ਵੀ ਉਸ ਤੋਂ ਬਾਅਦ ਬਣ ਗਈ ਸੀ ਤੇ ਦੁਪਹਿਰ ਬਾਅਦ ਧੁੱਪ ਦੇਖਣ ਨੂੰ ਮਿਲੀ। ਤਾਂ ਅੱਜ ਦੇ ਮੌਸਮ ਦੀ ਆਪਾਂ ਗੱਲ ਕਰੀਏ ਤਾਂ ਅੱਜ ਦੇ ਦਿਨ ਜਿਹੜਾ ਕਿ ਸਵੇਰ ਸਮੇਂ ਤੋਂ ਹੀ ਸਾਨੂੰ ਸੰਗਰੂਰ ਦੇ ਵਿੱਚ ਬੱਦਲਵਾਈ ਦੇਖਣ ਨੂੰ ਮਿਲ ਰਹੀ ਹੈ ਤੇ ਇਹ ਬੱਦਲਵਾਈ ਜਿਹੜੀ ਕਿ ਸ਼ਾਮ ਤੱਕ ਇੰਝ ਹੀ ਬਣੀ ਰਹੇਗੀ। ਹਲਕੀ ਹਲਕੀ ਜੀ ਹਵਾ ਵੀ ਚੱਲ ਰਹੀ ਹੈ, ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈ। ਤਾਂ ਅੱਜ ਦੇ ਦਿਨ ਜਿਹੜਾ ਕਿ ਸਿਰਫ ਬੱਦਲਵਾਈ ਜਿਹੜੀ ਕਿ ਦੇਖਣ ਨੂੰ ਮਿਲ ਸਕਦੀ ਹੈ, ਮੀਂਹ ਦੀ ਸੰਭਾਵਨਾ ਇੰਨੀ ਜ਼ਿਆਦਾ ਨਹੀਂ ਹੈਗੀ। ਤਾਂ ਦੇਖਿਆ ਜਾਵੇ ਤਾਂ ਬੱਦਲਾਂ ਨੂੰ ਦੇਖ ਕੇ ਇੰਝ ਲੱਗਦਾ ਹੈ ਕਿ ਮੀਂਹ ਪਵੇਗਾ, ਪਰ ਮੌਸਮ ਵਿਭਾਗ ਮੁਤਾਬਕ ਜਿਹੜਾ ਕਿ ਬੱਦਲਵਾਈ ਹੀ ਸਿਰਫ ਦੇਖਣ ਨੂੰ ਮਿਲੇਗੀ, ਮੀਂਹ ਦੀ ਕੋਈ ਐਡੀ ਵੱਡੀ ਸੰਭਾਵਨਾ ਜਿਹੜੀ ਕਿ ਨਹੀਂ ਹੈਗੀ। ਮੀਂਹ ਅੱਜ ਸ਼ਾਇਦ ਹੀ ਪਵੇਗਾ ਤੇ ਸ਼ਾਮ ਦੇ ਸਮੇਂ ਸੱਤ ਵੱਜ ਕੇ ਤੀਹ ਮਿੰਟਾਂ ਤੇ ਸੂਰਜ ਛਿਪੇਗਾ। ਪੰਜਾਬ ਭਰ ਦੀਆਂ, ਦੇਸ਼ ਭਰ ਦੀਆਂ ਹੋਰ ਖਬਰਾਂ ਦੇ ਲਈ ਆਪਣੇ ਚੈਨਲ ਨਿਰਪੱਖ ਆਵਾਜ਼ ਨੂੰ ਫੋਲੋ, ਸਬਸਕ੍ਰਾਈਬ ਜ਼ਰੂਰ ਕਰ ਲਿਓ।